ਨੰਦੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ ਦੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ ਬਾਣੀ ਗੁਰੂ ਗੁਰੂ ਹੈ ਬਾਣੀ ਮਿੱਥ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੈ ਸੇਵਕ ਜਨਮਾਨੈ ਪ੍ਰਤਖ ਗੁਰੂ ਨਿਸਤਾਰੇ ਸੋਰਠ ਮਹਲਾ ਤੀਜਾ ਹਰ ਜੀਉ ਤੁਧਨੋ ਸਦਾ ਸਲਾਹੀ ਪਿਆਰੀ ਜਿਚਰ ਘਟ ਅੰਤਰ ਹੈ ਸਾਸਾ ਇਕ ਪਲ ਖਿਨ ਵਿਸਰਹਿ ਤੂੰ ਸਵਾਮੀ ਜਾਨੋ ਬਰਸ ਪਚਾਸਾ ਹਰ ਜਿਉ ਤਦਨੋ ਸਦਾ ਸਲਾਹੀ ਪਿਆਰੇ ਜਿਚਰ ਘਟ ਅੰਤਰ ਹੈ ਸਾਸਾ ਇਕ ਪਲ ਖਿਨ ਵਿਸਰਹਿ ਤੂੰ ਸਵਾਮੀ ਜਾਉ ਨ ਬਰਸ ਪਚਾਸਾ ਹਮ ਮੂੜ ਮੁਗਦ ਸਦਾ ਸੇ ਭਾਈ ਗੁਰ ਕੈ ਸ਼ਬਦ ਪਰਗਾਸਾ ਹਰ ਜਿਉ ਤੁਮ ਆਪੇ ਦੇਹ ਬੁਝਾਈ ਹਰ ਜਿਉ ਤੁਧ ਵਿਟਹੋ ਵਾਰਿਆ ਸਦ ਹੀ ਤੇਰੇ ਨਾਮ ਮਿਟਹੋ ਬਲ ਜਾਈ ਹਰ ਜਿਉ ਤੁਮ ਆਪੇ ਦੇਹ ਬੁਝਾਈ ਹਰ ਜਿਉ ਤੁਧ ਵਿਟ ਹੋ ਵਾਰਿਆ ਸਦ ਹੀ ਤੇਰੇ ਨਾਮ ਵਿਟ ਹੋ ਬਲ ਜਾਈ ਰਹਾਉ ਭਾਵ ਸਤਗੁਰੂ ਜੀ ਇਲਾਹੀ ਬਾਣੀ ਦੇ ਵਿੱਚ ਸਾਨੂੰ ਕੀ ਫੁਰਮਾਨ ਕਰਦੇ ਨੇ हे ਪਿਆਰੇ ਪ੍ਰਭੂ ਜੀ ਮਿਹਰ ਕਰ ਜਿਤਨਾ ਚਿਰ ਮੇਰੇ ਸਰੀਰ ਵਿੱਚ ਜਿੰਦ ਹੈ ਮੈਂ ਸਦਾ ਤੇਰੀ ਸਿਫਤ ਸਲਾਹ ਕਰਦਾ ਰਹਾ ਹਾਂ हे ਪ੍ਰਭੂ ਜੇ ਤੂੰ ਮੈਥੋਂ ਇੱਕ ਪਲ ਭਰ ਜਾਂ ਇੱਕ ਛਿਣ ਭਰ ਵੀ ਵਿਸਰਦਾ ਹੈ ਮੈਂ ਉਹ ਵਕਤ 50 ਸਾਲ ਬੀਤ ਗਏ ਸਮਝਦਾ ਹਾਂ हे ਭਾਈ ਅਸੀਂ ਸਦਾ ਤੂੰ ਮੂਰਖ ਅਨਿਆਣ ਤੁਰੇ ਆ ਰਹੇ ਸਾਂ ਗੁਰੂ ਦੇ ਸ਼ਬਦ ਦੀ ਬਰਕਤ ਨਾਲ ਸਾਡੇ ਅੰਦਰ ਆਤਮਿਕ ਜੀਵਨ ਦਾ ਚਾਨਣ ਹੋਇਆ ਹੈ। हे ਪ੍ਰਭੂ ਜੀ ਤੂੰ ਆਪ ਹੀ ਆਪਣਾ ਨਾਮ ਜਪਣ ਦੀ ਮੈਨੂੰ ਸਮਝ ਬਖਸ਼। हे ਪ੍ਰਭੂ ਮੈਂ ਤੇਥੋਂ ਸਦਾ ਸਦਕੇ ਜਾਵਾਂ। ਮੈਂ ਤੇਰੇ ਨਾਮ ਤੋਂ ਕੁਰਬਾਨ ਜਾਵਾਂ।